ਜੀਠਿਆ ਜਿੰਦਾਬਾਦ ਵਿਕਰਮ ਸਿੰਘ ਜੀਠਿਆ ਜਿੰਦਾਬਾਦ ਅੱਜ ਬੜੇ ਦੁੱਖ ਖੜਾ ਸੋਚੀ ਗੱਲ ਹੈ ਕਿ ਸਰਦਾਰ ਵਿਕਰਮ ਸਿੰਘ ਜੀਠਿਆ ਨੂੰ ਇਸ ਤਰ੍ਹਾਂ ਪੇਸ਼ ਕੀਤਾ ਜਾ ਰਿਹਾ ਹੈ ਜਿਸ ਤਰ੍ਹਾਂ ਕਿਸੇ ਵੱਡੇ ਆਪਰਾਧੀ ਨੂੰ ਕੀਤਾ ਜਾਂਦਾ ਹੈ ਜਿਹੜਾ 쿠ਠਾ ਭਗਵੰਤ ਨਾਨ ਫੇਲ ਹੋ ਚੁੱਕੇ ਹਨ ਭਗਵੰਤ ਨਾਨ ਆ ਪੰਜਾਬ ਦਾ ਗਵਰਨਰ ਮੰਟਰੀ ਕਮੇਟੀ ਸਟੈਂਡ ਬਣ ਕੇ ਪ੍ਰਦਰਸ਼ਨ ਕਰ ਰਿਹਾ ਹੈ ਵਿਕਰਮ ਸਿੰਘ ਜੀਠਿਆ ਦੀ ਮੁੱਛ ਤੋਂ ਏਦਾਂ ਡਰ ਰਿਹਾ ਹੈ ਇਹਨੇ ਕੋਈ ਵੱਡੇ ਕਿਸੇ ਅੱਤਵਾਦੀ ਤੋਂ ਡਰੀਦਾ ਪੰਜਾਬ ਸਰਕਾਰ ਦਾ ਟੱਪਾ ਫਰੇਡਵਾਜ ਲੋਕਾਂ ਨੂੰ ਘਰਾਂ ਚ ਰੈਸਟ ਕਰ ਲਿਆ ਹਰੇਕ ਲੀਡਰ ਦੇ ਘਰਾਂ ਚ ਪੁਲਸ ਜਿਹੜੇ ਮਾਰ ਰਹੀ ਹੈ ਸੋ ਪੰਜਾਬ ਸਰਕਾਰ ਨੇ ਅੱਜ ਇੱਕ ਛਾਣੀ ਬਣਾ ਪਈ ਇੱਥੋਂ ਲੈ ਕੇ ਵਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਜਾਇਆ ਜਾ ਰਿਹਾ ਅਸੀਂ ਰੋਟੀ ਦੇ ਪੁਰਤੇ ਖੜਕੇ ਅਸੀਂ ਆਪਣਾ ਪ੍ਰਚਾਰ ਕਰ ਰਹੇ ਹਾਂ ਫੇਸ ਕਰਕੇ ਪੰਜਾਬ ਸਰਕਾਰ ਦਾ ਟੱਪਾ ਜਿਹਨੂੰ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਵਿਕਰਮ ਸਿੰਘ ਮਜੀਠੀਆ ਜ਼ਿੰਦਾਬਾਦ ਜਿੰਦਾਬਾਦ ਜਿੰਦਾਬਾਦ ਜਕਰੀਨ ਸਿੰਘ ਮੁਨੀਸ਼ਾ ਜਿੰਦਾਬਾਦ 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 ਸਰਕਾਰ ਮੁਰਦਾਬਾਦ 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 ਯਾਰ ਸਰਕਾਰ ਮੁਰਦਾਬਾਦ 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 ਵਿਕਰਮ ਤੇਰੀ ਸੋਚ ਤੇ ਕਹਾਂ ਲਿਆ ਕੇ ਢੋਕੇ ਵਿਕਰਮ ਤੇਰੀ ਸੋਚ ਤੇ ਕਹਾਂ